D N T V Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਹਰਪਾਲ ਲਾਡਾ। ਅਕਸਰ ਤੁਹਾਡੀਆਂ ਮੁਲਾਕਾਤਾਂ ਅਸੀਂ ਅਲੱਗ-ਅਲੱਗ ਸ਼ਖਸੀਅਤਾਂ ਦੇ ਨਾਲ ਕਰਾਉਂਦੇ ਰਹਿੰਦੇ ਹਾਂ ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਡਾਕਟਰ ਰਾਜ ਚੱਬੇਵਾਲ ਜੀ ਨਾਲ, ਕਿਉਂਕਿ ਤੁਹਾਨੂੰ ਪਤਾ ਵੀ ਆਮ ਪਾਰਟੀ ਨੇ ਇਹਨਾਂ ਤੇ ਵੱਡਾ ਵਿਸ਼ਵਾਸ ਜਤਾਇਆ ਤੇ ਇਹਨਾਂ ਨੂੰ ਜਿਹੜੀ ਆ ਟਿਕਟ ਦਿੱਤੀ ਹੈ ਹੁਸ਼ਿਆਰਪੁਰ ਤੋਂ। ਤੇ ਕਰਦੇ ਹਾਂ ਗੱਲਬਾਤ ਆਪਾਂ ਡਾਕਟਰ ਰਾਜ ਜੀ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you.
Sir, ਸਵਾਗਤ ਹੈ ਜੀ D N T V Punjab ਤੇ।
Thank you very much ਜੀ। ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰਾ ਬਹੁਤ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਆ ਵੀ ਹੁਸ਼ਿਆਰਪੁਰ ਦੇ ਲਈ ਕੀ ਪਹਿਲ ਕਦਮੀ ਰਹੇਗੀ ਆਪਣੀ?
ਹੁਸ਼ਿਆਰਪੁਰ ਦੀ ਪਹਿਲ ਕਦਮੀ ਤੋਂ ਪਹਿਲਾਂ ਵੀ ਮੈਂ ਉਸ ਤੋਂ ਪਹਿਲਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਸੰਗਠਨ ਦੇ incharge, general secretary incharge Sandeep Pathak ji, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਕਿ ਉਹਨੇ ਉਹਨਾਂ ਨੇ ਦਾਸ ਨੂੰ ਬੜਾ ਮਹੱਤਵਪੂਰਨ ਜਿਹੜੀ ਭੂਮਿਕਾ ਹੈ ਉਹ ਦਿੱਤੀ ਹੈ ਔਰ ਮਹੱਤਵਪੂਰਨ ਜ਼ਿੰਮੇਵਾਰੀ ਸੌਂਪੀ ਹੈ। ਤੇ ਮੈਂ ਉਹਨਾਂ ਨੂੰ ਤੇ ਆਪਣੇ ਸਾਥੀਆਂ ਨੂੰ ਇਹ ਭਰੋਸਾ ਦਿਵਾਉਣਾ ਚਾਹੁੰਦਾ ਕਿ ਇਹ ਜ਼ਿੰਮੇਵਾਰੀ ਜਿਹੜੀ ਹੈ ਉਹ ਤਨਦੇਹੀ ਦੇ ਨਾਲ ਨਿਭਾਵਾਂਗਾ। ਔਰ ਦੂਸਰਾ ਜੋ ਪੁੱਛਿਆ ਕਿ ਸਾਡੀਆਂ ਕੀ ਪਹਿਲ ਕਦਮੀਆਂ ਕੀ ਹੋਣਗੀਆਂ, ਤਰਜੀਹਾਂ ਕੀ ਹੋਣਗੀਆਂ, ਸੋ ਮੇਰੀ ਸਭ ਤੋਂ ਵੱਡੀ ਸੋਚ ਹੈ ਕਿ ਬਿਲਕੁਲ ਇਹ ਠੀਕ ਹੈ ਕਿ ਮੈਡੀਕਲ ਕਾਲਜ ਜਿਹੜਾ ਉਹਨੂੰ ਬਣਾਉਣਾ।
ਨਹੀਂ ਸਰ, ਅਕਸਰ ਦੇਖਿਆ ਗਿਆ ਕਿ ਜਿਹੜਾ ਹੁਸ਼ਿਆਰਪੁਰ ਦੀ ਰਾਜਨੀਤੀ ਆ ਰੇਲਵੇ ਲਾਈਨ ਤੇ ਟਿਕੀ ਰਹੀ ਹੈ ਇੰਨੇ ਸਾਲ, ਤੇ ਹੁਣ ਜਿਹੜੀ ਇਹ ਰਾਜਨੀਤੀ ਆ ਮੈਡੀਕਲ ਕਾਲਜ ਤੇ ਆ ਕੇ ਟਿਕ ਗਈ ਆ।
ਮੈਨੂੰ ਬੜੀ ਹੈਰਾਨਗੀ ਹੁੰਦੀ ਹੈ, ਮੈਂ ਸ਼ਾਇਦ ਤਾਂ ਹੀ ਵਾਹਿਗੁਰੂ ਨੇ ਕਿਰਪਾ ਕੀਤੀ ਕਿ ਲੋਕ ਸਭਾ ਦੀ ਟਿਕਟ ਦਿੱਤੀ ਹੈ। ਤੇ ਮੇਰੀ ਇਹ ਤਰਜੀਹ ਹੋਊਗੀ ਕਿ ਮੈਡੀਕਲ ਕਾਲਜ ਪਿਛਲੇ ਕਈ ਦਹਾਕਿਆਂ ਤੋਂ ਅਸੀਂ ਮੈਡੀਕਲ ਕਾਲਜ, ਕੈਂਸਰ ਹਸਪੀਟਲ ਇਹ ਅਸੀਂ ਸੁਣ ਰਹੇ ਹਾਂ। ਸੋ ਮੇਰੀ ਇਹ ਤਰਜੀਹ ਸਭ ਤੋਂ ਪਹਿਲੀ ਹੋਏਗੀ ਕਿ ਇਹਨੂੰ ਬਣਾਉਣਾ, ਸ਼ੁਰੂ ਕਰਨਾ ਤੇ ਲੋਕਾਂ ਨੂੰ ਸਹੂਲਤਾਂ ਦੇਣਾ ਜਿਹੜਾ ਇਹ ਮੈਂ ਸਭ ਤੋਂ ਪਹਿਲੀ ਮੇਰੀ ਤਰਜੀਹ ਇਹ ਹੈ। ਔਰ ਦੂਸਰਾ ਜੋ ਮੈਂ ਦੇਖਿਆ ਕਿ ਕਿਉਂਕਿ ਸਰਕਾਰ ਦੀ ਜਿਹੜੀ ਫੋਕਸ ਹੈ, ਸਰਕਾਰ ਦਾ ਜਿਹੜਾ ਪਹਿਲ ਹੈ ਉਹ ਇਹ ਹੈ ਵੀ ਸਿਹਤ ਸੇਵਾਵਾਂ, ਪੜ੍ਹਾਈ ਵੱਲ ਤਵੱਜੋ ਦੇਣਾ, ਐਜੂਕੇਸ਼ਨ ਬੜੀ ਉਹਦੀ ਟੌਪ ਪ੍ਰਾਇਰਟੀ ਹੈ। ਸੋ ਮੈਨੂੰ ਇਹ ਪੂਰੀ ਉਮੀਦ ਹੈ ਕਿ ਜਿੱਥੇ ਕੈਂਸਰ ਹਸਪੀਟਲ ਤੇ ਮੈਡੀਕਲ ਕਾਲਜ ਸ਼ੁਰੂ ਕਰਾਂਗੇ, ਉੱਥੇ ਹੀ ਇੱਕ ਪੀਜੀਆਈ ਵਰਗਾ ਸੈਟਲਾਈਟ ਸੈਂਟਰ ਇੱਥੇ ਐਸਟੈਬਲਿਸ਼ ਕਰਾਂਗੇ ਤਾਂ ਕਿ ਲੋਕਾਂ ਨੂੰ ਕੋਈ ਓਪੀਨੀਅਨ ਲੈਣ ਲਈ ਜਾਂ ਇਲਾਜ ਕਰਾਉਣ ਲਈ ਉੱਥੇ ਨਾ ਜਾਣਾ ਪਵੇ, ਉਹਨਾਂ ਦਾ ਕੰਮ ਜਿਹੜਾ ਇੱਥੇ ਹੀ ਹੁਸ਼ਿਆਰਪੁਰ 'ਚ ਹੀ ਹੋ ਜਾਏ। ਔਰ ਤੀਸਰੀ ਸਭ ਤੋਂ ਵੱਡੀ ਗੱਲ ਹੈ ਕਿ ਸਭ ਤੋਂ ਵੱਡੀ ਦੇਸ਼ ਦੀ ਜਿਹੜੀ ਸਮੱਸਿਆ ਉਹ ਬੇਰੁਜ਼ਗਾਰੀ, ਤੇ ਜਿੰਨੀ ਬੇਰੁਜ਼ਗਾਰੀ ਇਸ ਵੇਲੇ ਦੇਸ਼ 'ਚ ਆ, ਇਤਿਹਾਸ ਦੇ ਵਿੱਚ ਕਦੇ ਇੰਨੀ ਬੇਰੁਜ਼ਗਾਰੀ ਨਹੀਂ ਰਹੀ। ਉਸ ਨੂੰ ਦੂਰ ਕਰਨ ਦੇ ਲਈ ਪੰਜਾਬ ਸਰਕਾਰ ਉਪਰਾਲੇ ਕਰ ਰਹੀ ਹੈ। ਬਤਾਲੀ ਹਜ਼ਾਰ ਤੋਂ ਜ਼ਿਆਦਾ ਜਿਹੜੀਆਂ ਨੌਕਰੀਆਂ ਉਹ ਮਹਿਜ਼ ਦੋ ਸਾਲਾਂ ਦੇ ਵਿੱਚ ਦਿੱਤੀਆਂ ਜਾ ਚੁੱਕੀਆਂ। ਤੇ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਹੁਸ਼ਿਆਰਪੁਰ 'ਚ ਇੱਕ ਵੱਡੀ ਇੰਡਸਟਰੀ ਲੈ ਕੇ ਆਉਣਾ, ਕਿਉਂਕਿ ਇੰਡਸਟਰੀ ਦਾ ਵੀ ਬਹੁਤ ਦੇਰ ਤੋਂ ਰੌਲਾ ਪਿਆ ਹੋਇਆ ਕਿ ਜੀ ਆ ਰਹੀ ਹੈ ਜੀ, ਆ ਰਹੀ ਹੈ ਜੀ। ਸੋ ਇੰਡਸਟਰੀ ਲੈ ਕੇ ਆਉਣਾ, ਰੇਲ ਕੋਚ ਫੈਕਟਰੀ ਵਰਗੀ ਇੰਡਸਟਰੀ ਵੱਡੀ ਲੈ ਕੇ ਆਉਣਾ ਤਾਂ ਕਿ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ ਤੇ ਬੱਚੇ ਬਾਹਰ ਨਾ ਜਾਣ। ਇਸ ਤੋਂ ਵੀ ਇਸ ਤੋਂ ਵੀ ਇਲਾਵਾ ਕਿਉਂਕਿ ਕੰਢੀ ਏਰੀਆ ਦੇ ਵਿੱਚ ਗਰੀਬੀ ਬਹੁਤ ਆ, ਕੰਢੀ ਏਰੀਆ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਬਹੁਤ ਨੇ, ਜਿੱਥੇ ਉਹਨਾਂ ਨੂੰ ਹੱਲ ਕਰਨਾ ਮੇਰੀ ਪਹਿਲ ਹੋਏਗੀ, ਉੱਥੇ ਹੀ ਜਿਹੜੇ ਲੋਕਾਂ ਦੇ ਅੱਜ ਵੀ ਪਝੱਤਰ ਸਾਲ ਬਾਅਦ ਵੀ ਜਿਹੜੇ ਛੱਤਾਂ ਕੱਚੀਆਂ ਨੇ ਉਹਨਾਂ ਨੂੰ ਪੱਕਾ ਕਰਨਾ ਖਾਸ ਤੌਰ ਤੇ ਮੇਰੇ ਜਿਹੜੀ ਬਹੁਤ ਵੱਡਾ ਮੇਰੀ ਮੇਰੇ ਦਿਲ 'ਚ ਰਹੇਗਾ, ਮੇਰੀ ਸੋਚ ਵਿੱਚ ਰਹੇਗਾ ਕਿ ਅਸੀਂ ਸਭ ਤੋਂ ਪਹਿਲਾਂ ਇਹ ਕੰਮ ਕਰੀਏ।
ਸਰ ਬਿਲਕੁਲ, ਸਰ, ਹੁਸ਼ਿਆਰਪੁਰ ਦੇ ਵੋਟਰ ਤਾਂ ਆਪਣਾ ਫਰਜ਼ ਅੱਜ ਤਾਈਂ ਨਿਭਾਉਂਦੇ ਰਹੇ ਆ। ਪੰਜਾਬ ਦੀ ਰਾਜਨੀਤੀ ਵਿੱਚ, ਸੈਂਟਰ ਦੀ ਰਾਜਨੀਤੀ ਵਿੱਚ ਵਜ਼ੀਰ ਵੀ ਮਿਲਦੇ ਰਹੇ ਆ ਹੁਸ਼ਿਆਰਪੁਰ ਨੂੰ, ਪਰ ਉਹਨਾਂ ਦਾ ਜਿਹੜਾ ਕੰਮ ਆ ਉਹਨਾਂ ਲੀਡਰਾਂ ਦਾ ਅੱਜ ਤੱਕ ਕਿੱਦਾਂ ਦਾ ਦੇਖਣ ਨੂੰ ਮਿਲਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਆ ਦੇਖੋ, ਮੈਂ ਉਹਨਾਂ ਬਾਰੇ ਮੈਂ ਕੀ ਟਿੱਪਣੀ ਕਰ ਸਕਦਾ, ਪਰ ਮੈਂ ਆਪਣੇ ਬਾਰੇ ਟਿੱਪਣੀ ਜ਼ਰੂਰ ਕਰ ਸਕਦਾ ਕਿ ਜੇਕਰ ਮੇਰੇ ਹਲਕੇ ਦੀ ਗੱਲ ਕਰੀਏ, ਅਸੀਂ ਪੰਜ ਸਾਲ ਦੇ ਵਿੱਚ ਮੈਂ ਜੋ ਹਲਕੇ 'ਚ ਕੰਮ ਕੀਤੇ ਆ ਉਹ ਉਹ ਕੰਮ ਕੀਤੇ ਕਿ ਜਿਹੜੇ ਪਝੱਤਰ ਸਾਲ 'ਚ ਵੀ ਨਹੀਂ ਹੋਏ, ਬੜੇ ਇਤਿਹਾਸਕ ਕੰਮ ਕੀਤੇ ਆ, ਚਾਹੇ ਐਜੂਕੇਸ਼ਨ ਤੇ ਮੈਡੀ ਚਾਹੇ ਡਿਗਰੀ ਕਾਲਜ ਦੀ ਗੱਲ ਕਰ ਲਈਏ, ਸਕੂਲਸ ਦੀ ਗੱਲ ਕਰ ਲਈਏ, ਉਹਨਾਂ ਨੂੰ ਬਿਹਤਰ ਕੀਤਾ, ਔਰ ਸੜਕਾਂ ਦੀ ਜੋ ਪਿੰਡਾਂ ਦਾ ਇਨਫਰਾਸਟ੍ਰਕਚਰ ਦੀ ਗੱਲ ਕਰ ਲਈਏ, ਧਰਮਸ਼ਾਲਾ ਜਿੰਨੀਆਂ ਵੀ ਆ, ਪੁਲ ਜਿਹੜੇ ਆ, ਮੇਰਾ ਖਿਆਲ ਕਿ ਸਭ ਤੋਂ ਵੱਡਾ ਮੈਨੂੰ ਇਹ ਖੁਸ਼ੀ ਹੈ ਕਿ ਮੈਨੂੰ ਸਾਡੇ ਹਲਕੇ ਦੇ ਸਾਥੀਆਂ ਨੇ ਮੈਨੂੰ ਪੁਲਾਂ ਵਾਲੇ ਐਮ ਐਲ ਏ ਦੇ ਤੌਰ ਤੇ ਵੀ ਸਨਮਾਨਿਤ ਕੀਤਾ। ਸੋ ਮੈਂ ਤਾਂ ਆਪਣੀ ਗੱਲ ਕਰ ਸਕਦਾ ਕਿ ਮੈਂ ਜਿੱਥੇ ਪਿਛਲੇ ਸਾਲ ਦੇ ਵਿੱਚ, ਪਿਛਲੇ ਆਪਣੇ ਟੈਨਿਓਰ ਦੇ ਵਿੱਚ ਬਹੁਤ ਕੰਮ ਕੀਤੇ, ਇਤਿਹਾਸਕ ਕੰਮ ਕੀਤੇ, ਉੱਥੇ ਮੇਰੀ ਇਹ ਤਰਜੀਹ ਰਹੇਗੀ ਕਿ ਇਸ ਜੇ ਸੰਗਤ ਨੇ ਕਿਰਪਾ ਕੀਤੀ, ਆਸ਼ੀਰਵਾਦ ਦਿੱਤਾ, ਤੇ ਅਸੀਂ ਇਹ ਜਿਹੜੇ ਕੰਮ ਆ ਜਿੰਨੇ ਵੀ ਮੈਂ ਤੁਹਾਨੂੰ ਗਿਣਾਏ ਆ ਇਹ ਕਰਾਵਾਂਗੇ, ਔਰ ਇਹ ਵੀ ਇਤਿਹਾਸਕ ਜਿਹੜਾ ਇਹ ਸਾਰੇ ਕੰਮ ਇਤਿਹਾਸਕ ਹੋਣਗੇ।
ਸਰ, ਮੈਂ ਇਹ ਤਾਂ ਨਹੀਂ ਪੁੱਛੂੰਗਾ ਵੀ ਕਾਂਗਰਸ ਛੱਡ ਕੇ ਤੁਸੀਂ ਕਿਉਂ ਆਏ ਤੇ ਆਪ ਕਿਹੜੇ ਕਾਰਨਾਂ ਕਰਕੇ ਜੁਆਇਨ ਕੀਤੀ, ਕਿਉਂਕਿ ਇਹ ਕਾਫੀ ਸਵਾਲ ਜਿਹੜੇ ਹੋ ਚੁੱਕੇ ਆ। ਮੈਂ ਪੁੱਛਣਾ ਚਾਹੁੰਦਾ ਵੀ ਜਿੱਦਾਂ ਇੱਕ ਉਸ ਟਾਈਮ ਤੇ ਤੁਸੀਂ ਜਿੱਤੇ ਸੀ ਕਾਂਗਰਸ ਪਾਰਟੀ ਤੋਂ, ਜਦੋਂ ਆਮ ਪਾਰਟੀ ਦਾ ਬਿਲਕੁਲ ਇੱਕ ਹਨੇਰੀ ਕਹਿ ਸਕਦੇ ਸੀ ਅਸੀਂ, ਤੇ ਕੀ ਤੁਹਾਨੂੰ ਲੱਗਦਾ ਵੀ ਜਿਹੜੇ ਉਹ ਸਪੋਰਟਰ ਆ ਉਹ ਤੁਹਾਡੇ ਉਹ ਹੁਣ ਤੁਹਾਨੂੰ ਕਰਨਗੇ ਫੋਲੋ?
ਆ ਬਿਲਕੁਲ, ਜਦੋਂ ਮੈਂ ਹਨੇਰੀ 'ਚ ਵੀ ਜਿੱਤਿਆ ਤੇ ਉਦੋਂ ਵੀ ਲੋਕਾਂ ਨੇ ਡਾਕਟਰ ਰਾਜ ਨੂੰ ਜਿਤਾਇਆ, ਮੈਨੂੰ ਜਿਤਾਇਆ, ਮੇਰੇ ਕੰਮਾਂ ਨੂੰ ਜਿਤਾਇਆ, ਤੇ ਹੁਣ ਵੀ ਜਿੰਨੇ ਉਹ ਸਾਥੀ ਨੇ ਜਿਨ੍ਹਾਂ ਨੇ ਮੇਰੇ ਕੰਮਾਂ ਨੂੰ ਵੋਟ ਪਾਈ ਹੈ, ਮੈਨੂੰ ਜਿਤਾਇਆ, ਉਹ ਅੱਜ ਵੀ ਸਾਡੇ ਨਾਲ ਚਟਾਨ ਵਾਂਗ ਖੜੇ ਨੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਚੱਬੇਵਾਲ ਹਲਕੇ 'ਚੋਂ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ।
ਹੁਸ਼ਿਆਰਪੁਰ ਸਰ ਇੱਕ ਪੜ੍ਹਿਆ ਲਿਖਿਆ ਏਰੀਆ ਆ, ਸਾਰੇ ਜਾਣਦੇ ਆ, ਪੂਰੀ ਦੁਨੀਆ ਹੀ ਜਾਣਦੀ ਆ, ਪਰ ਇੱਕ ਬੈਕਵਰਡ ਏਰੀਆ ਬਣ ਕੇ ਰਹਿ ਗਿਆ, ਇਹਨੂੰ ਕਿੱਦਾਂ ਦੇਖਦੇ ਤੁਸੀਂ?
ਆਹ ਦੇਖੋ, ਕਿਤੇ ਨਾ ਕਿਤੇ ਸਰਕਾਰਾਂ ਦਾ, ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਨੁਮਾਇੰਦੇ ਆ, ਇਹ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਵੀ ਆਪਣੇ ਹਲਕੇ ਨੂੰ ਪੰਜਾਬ ਦੇ ਮਾਨਚਿੱਤਰ ਤੇ ਲੈ ਕੇ ਆਉਣਾ, ਦੇਸ਼ ਦੇ ਤੇ ਪੂਰੇ ਵਰਲਡ ਦੇ ਮਾਨਚਿੱਤਰ ਤੇ ਲੈ ਕੇ ਆਉਣਾ, ਇਹ ਜਿਹੜੇ ਨੁਮਾਇੰਦਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ। ਸੋ ਕਿਤੇ ਨਾ ਕਿਤੇ ਕਮੀਆਂ ਜ਼ਰੂਰ ਰਹੀਆਂ ਹੋਣਗੀਆਂ, ਸੋ ਉਹਨਾਂ ਕਮੀਆਂ ਨੂੰ ਪੂਰਾ ਕਰਦੇ ਹੋਏ ਹੁਸ਼ਿਆਰਪੁਰ ਨੂੰ ਦੁਨੀਆ ਦੇ ਮਾਨਚਿੱਤਰ ਤੇ ਲੈ ਕੇ ਆਉਣਾ, ਇਹ ਮੇਰੀ ਤਰਜੀਹ ਰਹੇਗੀ।
ਸਰ, ਇੱਕ ਜਿਹੜੀ ਨਵੀਂ ਰਾਜਨੀਤੀ ਦੇਖਣ ਨੂੰ ਮਿਲ ਰਹੀ ਆ, ਪਾਰਟੀ ਚੇਂਜ ਕਰ ਲੈਣਾ, ਘਰ ਵਾਪਸੀ ਕਰ ਲੈਣਾ, ਕੀ ਤੁਹਾਨੂੰ ਨਹੀਂ ਲੱਗਦਾ ਇਸ ਨਾਲ ਜਿਹੜਾ ਇੱਕ ਰਾਜਨੀਤੀ ਦਾ ਮਿਆਰ ਬਹੁਤ ਥੱਲੇ ਜਾ ਚੁੱਕਾ?
ਗੱਲ ਮਿਆਰ ਦਾ ਕੋਈ ਕਿਸੇ ਚੇਂਜ ਕਰਨ ਦੇ ਨਾਲ ਕੋਈ ਮਿਆਰ ਮੈਂ ਸਮਝਦਾ ਕਿ ਉੱਪਰ ਜਾਂ ਨੀਚੇ ਨਹੀਂ ਜਾਂਦਾ। ਮਿਆਰ ਤੇ ਹਮੇਸ਼ਾ ਸ਼ਖਸੀਅਤ ਨਾਲ, ਕੋਈ ਵੀ ਪਾਰਟੀ ਜਦੋਂ ਵੱਡੀ ਹੁੰਦੀ ਹੈ ਉਹ ਸ਼ਖਸੀਅਤ ਨਾਲ ਵੱਡੀ ਹੁੰਦੀ ਹੈ, ਉਹ ਸ਼ਖਸੀਅਤ ਦੇ ਕਿਰਦਾਰ ਨਾਲ ਵੱਡੀ ਹੁੰਦੀ ਹੈ। ਸੋ ਅਸੀਂ ਆਪਣੇ ਜੇ ਕਿਰਦਾਰ ਉੱਚੇ ਰੱਖੀਏ, ਸੁੱਚੇ ਰੱਖੀਏ, ਤੇ ਮੇਰਾ ਖਿਆਲ ਕਿ ਬਾਕੀ ਚੀਜ਼ਾਂ ਜੇਕਰ ਐਡ ਅਪ ਹੋ ਜਾਣ, ਜਿੱਦਾਂ ਹੁਣ ਆਮ ਆਦਮੀ ਪਾਰਟੀ ਦੀ ਸੋਚ ਆ, ਵਧੀਆ ਕੰਮ ਕਰ ਰਿਹਾ। ਤੁਸੀਂ ਦੇਖਿਆ ਹੋਣਾ ਕਿ ਜਿਹੜਾ ਜ਼ੀਰੋ ਬਿੱਲ ਹੈ ਉਹ ਲਗਭਗ ਆਪਾਂ ਸਾਰਿਆਂ ਦੀ ਗੱਲ ਕਰ ਲਈਏ, ਨੱਬੇ ਪਰਸੈਂਟ ਤੋਂ ਵੀ ਜ਼ਿਆਦਾ ਘਰਾਂ ਦਾ ਉਹ ਬਿੱਲ ਆ ਰਿਹਾ। ਸੋ ਮਹਿੰਗਾਈ ਦੇ ਯੁੱਗ ਦੇ ਵਿੱਚ ਵੀ ਐਡੀ ਵੱਡੀ ਰਾਹਤ ਦੇਣਾ ਔਰ ਸਾਡੇ ਵਰਗੇ ਸਾਥੀਆਂ ਦਾ, ਸਾਡੇ ਵਰਗੇ ਲੋਕਾਂ ਦਾ ਉਸ ਪਾਰਟੀ ਦੇ ਨਾਲ ਆ ਜਾਣਾ ਤੇ ਉਹਦੀ ਸੋਚ ਨੂੰ ਅਸੀਂ ਹੋਰ ਵੱਡਾ ਕਰਾਂਗੇ, ਉਹਨੂੰ ਹੋਰ ਘਰ ਘਰ ਤੱਕ ਲੈ ਕੇ ਜਾਵਾਂਗੇ ਤਾਂ ਕਿ ਪੰਜਾਬ ਜਿਹੜਾ ਇੱਕ ਬਿਹਤਰ, ਖੁਸ਼ਹਾਲ ਤੇ ਰੰਗਲਾ ਪੰਜਾਬ ਬਣੇ।
ਸਰ, ਪਾਰਟੀ ਸੁਪਰੀਮੋ ਜਿਹੜੇ ਜੇਲ੍ਹ ਵਿੱਚ ਨੇ, ਇਹਨੂੰ ਕਿੱਦਾਂ ਦੇਖਦੇ ਤੁਸੀਂ?
ਦੇਖੋ, ਇਹ ਤਾਂ ਬਹੁਤ, ਮੈਂ ਸਮਝਦਾ ਕਿ ਇਸ ਤੋਂ ਵੱਡੀ ਧੱਕੇਸ਼ਾਹੀ ਹੋ ਨਹੀਂ ਸਕਦੀ। ਇਹ ਤਾਂ ਲੋਕਤੰਤਰ ਦਾ ਗਲਾ ਸ਼ਰੇਆਮ ਘੁੱਟਿਆ ਜਾ ਰਿਹਾ। ਜੇਕਰ ਕੇਜਰੀਵਾਲ ਸਾਹਿਬ ਨੂੰ ਨਾ ਤਾਂ ਕੋਈ ਪੈਸਿਆਂ ਦੀ ਕੋਈ ਟਰੇਲ ਆ ਤੇ ਵੇਖੋ ਝੂਠੀ ਗਵਾਹੀ ਕਰਕੇ ਤੇ ਜਿੱਦਾਂ ਪਿੰਡਾਂ 'ਚ ਨਹੀਂ ਪਰਚੇ ਕਰਵਾ ਦਿੰਦੇ, ਇਹ ਤਾਂ ਪਿੰਡਾਂ ਵਾਲੇ ਪਰਚੇ ਲੱਗਦੇ, ਝੂਠੇ ਪਰਚੇ ਲੱਗਦੇ ਆ। ਸੋ ਮੈਂ ਇਹ ਸਮਝਦਾ ਕਿ ਕੇਂਦਰ ਸਰਕਾਰ ਦੀਆਂ ਜਿਹੜੀਆਂ ਇਹ ਨੀਤੀਆਂ, ਜਿਹੜੀਆਂ ਇਹ ਗਲ ਘੋਟੂ ਨੀਤੀਆਂ ਜਾਂ ਲੋਕਾਂ ਨੂੰ ਜਿਸ ਤਰ੍ਹਾਂ ਦੱਸਿਆ ਜਾ ਰਿਹਾ, ਇਹ ਕਦੇ ਵੀ ਕਾਮਯਾਬ ਨਹੀਂ ਹੋਣਗੀਆਂ। ਲੋਕ ਵੋਟਾਂ ਬਿਲਕੁਲ ਆ ਰਹੀਆਂ, ਲੋਕਤੰਤਰ ਦੇ ਵਿੱਚ ਬਹੁਤ ਵੱਡਾ ਇਹ ਲੋਕਤੰਤਰ ਦਾ ਤਿਉਹਾਰ ਹੈ। ਲੋਕ ਇਸ ਦੇ ਵਿੱਚ ਬਹੁਤ ਇੱਟ ਨਾਲ ਇੱਟ ਜਿਹੜੀ ਆ ਬੀਜੇਪੀ ਦੀ ਖੜਕਾਣਗੇ, ਜਵਾਬ ਦੇਣਗੇ।
ਇਹ ਸਨ ਸਾਡੇ ਨਾਲ ਡਾਕਟਰ ਰਾਜ ਜੀ। ਤੁਹਾਨੂੰ ਪਤਾ ਵੀ ਆਮ ਪਾਰਟੀ ਨੇ ਜਿਹੜਾ ਇਹਨਾਂ ਨੂੰ ਐਮਪੀ ਦੀ ਟਿਕਟ ਦੇ ਕੇ ਜਿਹੜਾ ਨਵਾਜਿਆ ਆ ਤੇ ਵਿਸ਼ਵਾਸ ਜਤਾਇਆ ਆ। ਅਲੱਗ-ਅਲੱਗ ਮੁਲਾਕਾਤਾਂ ਸ਼ਖਸੀਅਤਾਂ ਨਾਲ ਤੁਹਾਡੀਆਂ ਕਰਾਉਂਦਾ ਰਵਾਂਗੇ। ਧੰਨਵਾਦ।